ਆ ਦੇਖੋ ਜੀ, ਪਿੰਡ ਮੌੜਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਦੇਖੋ, ਝੰਡੇ ਸਰਕਾਰੀ ਉਹਦੇ ਤੇ ਜਗ੍ਹਾ ਤੇ ਲੱਗੇ ਹੋਏ ਨੇ। ਬੀਜੇਪੀ ਦਾ ਝੰਡਾ ਹੈ। ਬੀਜੇਪੀ ਦੇ ਝੰਡੇ ਦੇਖੋ, ਪਿੰਡ ਮੌੜਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇਹ ਝੰਡੇ ਦੇਖੋ ਸਰਕਾਰੀ ਜਗ੍ਹਾ ਤੇ। ਦੇਖੋ, ਸੜਕ ਸਰਕਾਰੀ ਹੈ, ਖੰਭੇ ਸਰਕਾਰੀ ਨੇ। ਇਹ ਬਹੁਤ ਗਲਤ ਹੈ ਇਹ ਕੰਮ, ਇਹਦੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਰਕਾਰੀ ਜਗ੍ਹਾ ਤੇ ਲੱਗਣੇ ਨਹੀਂ ਚਾਹੀਦੇ। ਸੜਕ ਸੜਕ ਜਾਂਦੇ ਸਰਕਾਰੀ ਹੈ। ਇੱਥੇ ਇੱਕ ਲੇਡੀਜ਼ ਹੈ, ਜਨਾਨੀ ਹੈ, ਉਹਦੇ ਇਹ ਲਾਏ ਨੇ। ਉਹਦਾ ਨਾਂ ਇਹ ਹੈ ਤਾਂ ਕਰਮਜੀਤ ਢੀਂਡਸੋ ਹੈ ਸ਼ਾਇਦ, ਵਾਈਫ ਆਫ ਸ੍ਰੀ ਲਾਲ ਸਿੰਘ ਵਾਲਮੀਕੀ। ਇਹਨਾਂ ਦੇ ਇਹਨਾਂ ਨੇ ਲਾਏ ਨੇ ਝੰਡੇ ਸਾਰੇ ਸਰਕਾਰੀ ਜਗ੍ਹਾ ਤੇ। ਬਣਦੀ ਕਾਰਵਾਈ ਕੀਤੀ ਜਾਵੇ। ਆ ਦੇਖੋ, ਸਾਰੇ ਸਰਕਾਰੀ ਜਗ੍ਹਾ ਤੇ ਲੱਗੇ ਨੇ ਝੰਡੇ। ਆ ਦੇਖੋ, ਸਰਕਾਰੀ ਜਗ੍ਹਾ ਤੇ, ਉਧਰ ਬਹੁਤ ਦੂਰ ਜਗ੍ਹਾ ਤੱਕ ਲੱਗੇ, ਦੂਰ ਦੂਰ। ਇਸ ਕਰਕੇ ਕਾਰਵਾਈ ਕਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਜਿੰਨੇ ਵੀ ਹੈਗੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਪਤਾ ਲੱਗ ਸਕੇ ਇਹਨਾਂ ਨੂੰ ਵੀ ਸਰਕਾਰੀ ਜਗ੍ਹਾ ਤੇ। ਆ ਦੇਖੋ, ਗੱਡੀਆਂ ਆ ਰਹੀਆਂ ਨੇ, ਸਰਕਾਰੀ ਜਗ੍ਹਾ ਤੇ ਲੱਗ ਰਹੇ ਨੇ। ਇਹਦੇ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਬਣਦੀ ਕਾਰਵਾਈ ਕੀਤੀ ਜਾਵੇ।